ਲਓ ਜੀ, ਅੱਜ ਆਪਣੇ ਫੀਡਰ ਤੇ ਪਿਆ ਅਰਥ ਫਾਲਟ। ਹੁਣ insulator ਤੋਂ ਤਾਰ ਲੈ ਕੇ ਨੀਚੇ ਡਿੱਗੀ ਵੀ ਕ੍ਰਾਸ ਚੈਨਲ ਤੇ। ਬਹੁਤ ਲੰਬਾ ਫਾਲਟ ਤੇ ਮਸਾਂ ਮੁਸ਼ਕਿਲ ਨਾਲ ਲੱਭਿਆ ਹੈਗਾ। ਅੱਜ ਆਪਾਂ ਪਾ ਕੇ insulator ਦੁਬਾਰਾ ਇਹਨੂੰ ਲਾਈਨ ਚਾਲੂ ਕਰਨੀ ਆ। ਤੇ ਮੈਂ ਪੈ ਜਾਂਦੇ ਨੇ ਫਾਲਟ ਲਾਈਨ ਦੇ ਵਿੱਚ, ਤੇ ਧਿਆਨ ਨਾਲ ਪੈਟਰੋਲਿੰਗ ਕਰਨੀ ਪੈਂਦੀ ਹੈਗੀ। ਚਲੋ ਤੁਹਾਨੂੰ ਦਿਖਾਉਣਾ insulator ਕਿਵੇਂ ਪੈਂਦਾ। ਟੈਸਟ ਪੈਨ ਤੇ ਲਾ ਕੇ ਦੇਖ ਲਾ ਮਾੜਾ ਜਿਹਾ।
ਉਹ ਵੀ ਲਾ
ਲੈ ਆਪਣਾ ਹੀ ਮੜੀ
ਸਾਨੂੰ ਲੈ ਦੂੰਗਾ ਲੱਭ ਵੀ
ਚੱਲ ਬਚਾ,
ਲੈ ਬਾਗੀ ਕੋਈ ਅੱਜ ਉਹ ਬਹੁਤ
ਚੱਲ ਚੱਲ। ਪੰਜਾਬ ਦਾ ਸਟਾਈਲ ਦੇਖ ਲੱਡਾ, ਬਲਦੇਵ ਸਿੰਘ ਨੇ ਦੇਖ ਲਾ,
ਇਹ ਤਾਂ ਬਾਹਰ ਮੈਂ ਜੋ ਸਮਾਨ ਬਚਾਉਣ।
ਹੋਰ ਕੁਛ ਕਰੇ ਨਾ ਕਰੇ ਹੈ ਸਿੱਧਾ ਕਿ ਐ ਲੱਡਾ ਸਾਹਿਬ ਵਿਆਹ ਜਾਣਾ ਅੱਜ।
ਨਾਲ ਲੈ ਕੇ ਜਾਊ ਸਾਰਾ ਵਿਆਹ ਚੱਲੇ ਮੇਰੇ ਹਿਸਾਬ ਨਾਲ ਸਾਗਣ ਇੱਥੇ ਹੀ ਪਊਗਾ ਜੇ ਕੈਚਾ ਵਧੀਆ ਜਿੰਨਾ ਚਿਰ।
insulator ਬਦਲਦੇ ਹੋਏ Lineman ਹੈ। ਇਹ ਦੇਖ ਲਾ, ਅਰਥ ਫਾਲਟ ਕਰਾਈ ਗਈ ਤੇ ਪਤਾ ਨਹੀਂ ਕਿਵੇਂ ਟੁੱਟ ਗਿਆ, ਮੀਂਹ ਚ ਲੀਕ ਲੂਕ ਹੋ ਗਿਆ ਹੋਊ ਹਨਾ।
ਕਹਿੰਦੇ ਹੁਣ ਨਹੀਂ ਤਾਂ ਚੱਲੀ ਗਈ।
ਇਹਦਾ ਫਿਰ ਵੀ ਉਹ ਇੱਥੋਂ ਖੜ ਕੇ ਦੇਖ ਲਾ ਫਲੈਸ਼ ਦਿਖ ਗਈ।
ਕੀ ਹਾਲ ਆ ਭਰਾ? ਕਿਉਂ ਦਫ਼ਤਰੋਂ? ਤੈਨੂੰ ਇੱਕ ਕੰਮ ਕਿਹਾ ਸੀ ਤੇਰਾ, ਹਜੇ ਤਾਈਂ ਨਹੀਂ। ਹੁਕਮ ਯਾਰ, ਉਹ ਮੁੰਡੇ ਤੈਨੂੰ ਦੱਸਿਆ ਸੀ ਉਦੋਂ ਅੱਜ ਉਹ ਮੁੰਡਾ ਉਹਦੇ ਨਾਲ ਜਿਹੜਾ ਆਰੇ ਸਾਹਿਬ ਲੈ ਬਹਿੰਦਾ ਸੁੱਤੀ ਪਿਆ ਸੀ ਮੁੰਡਾ ਤੁਹਾਨੂੰ ਪਤਾ ਸੀ ਜਿਹੜਾ ਹੈਪੀ ਨੂੰ। ਉਹ ਯਾਰ ਉਹ ਬਾਬਿਆ ਸੀ ਆਪਣਾ ਵਿਚਾਰਾ ਗਰੀਬ ਬੰਦਾ, ਉਹਦੀ 1655 ਯੂਨਿਟਾਂ ਦੇ ਬਿੱਲ ਬਣ ਗਿਆ ਸੀ। ਉਹਦੀ ਮੈਂ ਐਪਲੀਕੇਸ਼ਨ ਤੋਂ ਦੇ ਗਿਆ ਸੀ, ਉਹ ਕਹਿੰਦੀ ਠੀਕ ਹੋ ਜੂ। ਉਹ ਬਿੱਲ ਆਈ ਫੇਰ ਲੱਖ ਦੇ ਨਾਲ ਹੀ ਆ ਗਿਆ ਤੇ ਉਹ ਅੱਜ ਪਿੰਡ ਮੀਟਰ ਪੱਟ ਗਿਆ ਸੀ ਉਹ ਬੰਦੇ ਦਾ।
ਇੰਡਕਸ਼ਨ ਚੈੱਕ ਕਰ ਲਓ ਜੀ ਮਾੜੀ ਜੀ ਪਹਿਲਾਂ।
ਬੰਦਾ ਦਾ ਵਿਚਾਰਾ ਭੈਣ ਲੈ ਕੇ ਬੈਠਾ ਯਾਰ ਘਰੋਂ, ਉਹਦੇ ਘਰ ਹੀ ਨਹੀਂ ਹੈਗਾ, ਰੋਟੀ ਦਾ ਮਸਲਾ ਕੀ ਕਰੇ ਹੋਰ ਮੈਂ ਆ ਦਾ
ਆਹ ਪਹਿਲਾਂ ਨਾ insulator ਲੱਗਿਆ ਹੋਇਆ ਨਾ, ਇਹ ਲਾ ਲਓ ਇਹਨੂੰ। ਇਹ ਲੈ ਗਿਆ। ਭਾਰੀ ਆ ਕਨੈਕਟਰ ਪੂਰਾ,
ਭੈਣ ਦਾ ਭਾਰੀ
ਇਹਦਾ ਔਖਾ ਹੀ ਚੱਕਿਆ ਜਾਣਾ। ਸਪੈਨ ਵੀ ਇੱਧਰ ਨੂੰ ਖਾਸਾ, ਇੱਧਰੋਂ ਨੀਵਾਂ ਜ਼ਿਆਦੇ ਆ।
ਉਹ ਉੱਚਾ ਵਾਲਾ
ਬੱਲੇ ਬੱਲੇ, ਬਹੁਤ ਵਜਨ ਆ ਕਨੈਕਟਰ 'ਚ, ਚੱਕਿਆ ਨਹੀਂ ਜਾ ਰਿਹਾ। ਕਿਵੇਂ ਕਰੀਏ? ਰੱਸੀ ਲੈ ਆ,
ਹੈ ਕਿੱਥੇ ਜਾਂਦੀ ਆ ਇਸ ਤੋਂ ਚੜਾ ਦੀ ਗੱਲ ਨਹੀਂ
ਇਹ ਤਾਂ ਉੱਪਰ ਖੜ ਕੇ ਚੱਕਣਾ ਪਊਗਾ। ਹੈ ਆ ਪੈਰਾਂ ਵਿਚਾਲੋਂ ਕੱਢ ਲਈ ਮਾੜਾ ਕਨੈਕਟਰ ਪਹਿਲਾਂ। ਹਾਂ, ਦੇਖ ਕੇ ਬੋਚ ਕੇ।
ਲੈ ਬੰਦੇ
ਬਹੁਤ ਰਿਸਕੀ ਕੰਮ ਆ, ਬਹੁਤ ਜ਼ਿਆਦਾ। ਇਹ ਕਹਿੰਦੇ Lineman ਦੀ ਜੋਬ ਸੌਖੀ ਹੈਗੀ, ਬੰਦੇ ਬੈਠੇ ਅੰਦਰ ਕਰੀ ਜਾਂਦੇ ਨੇ। ਦੇਖ ਲੈ ਕਿਹੜੇ ਹਿਸਾਬ ਨਾਲ ਚੱਕਿਆ, ਮੋਢਾ ਲਾ ਕੇ ਕਨੈਕਟਰ ਤਣ ਤਾਂ ਪੂਰਾ ਕਰਤੀ ਲਾਈਨ ਸਿੱਧੀ ਐਨ।
ਓਕੇ।
ਹੈਲੋ।
ਆਹ ਅਫਸਰ ਇੱਧਰ।
ਹਾਂਜੀ, ਲਾ ਕੇ ਤਾਂ ਗਿਆ ਜੀ ਫਿਊਜ਼ ਜਿਹੜਾ ਸੀ ਬਲਦੇਵ ਆਇਆ ਸੀ, ਇਹਦਾ HD ਦਾ ਫਿਊਜ਼ ਜਿਹੜਾ ਸੀ।
ਹੋ ਗਏ ਜੀ, ਵੱਜ ਗਈ ਬਲਾਈਆਂ।
ਸਪਾਰਕ ਜੇ ਮਾਰਦੇ ਹੋਵੇ ਲਾਈਟ ਥੋੜਾ ਬਹੁਤ ਪੈਂਦੀ ਹੁੰਦੀ ਆ, ਮਤਲਬ ਤੁਹਾਡੇ ਉਹ 'ਚ ਗ੍ਰਿਪ 'ਚ ਲਾਈਟ ਆ ਨਹੀਂ ਰਹੀ ਤੁਹਾਡੇ।
ਦੇਖ ਕੇ ਬੋਚ ਕੇ ਮਾੜਾ ਜਿਹਾ ਨੀਚੇ ਆ ਕੇ ਅਰਥ ਖੋਲਤੀ।
ਫਿਰ ਕੇਬਲ ਚੈੱਕ ਕਰਾਓ, ਕੇਬਲ ਨਾ ਖਰਾਬ ਹੋਵੇ।
ਤੇ ਕੇਬਲ 'ਚ ਤਾਂ ਨਹੀਂ ਕੋਈ ਪ੍ਰੋਬਲਮ ਹੋ ਸਕਦੀ, ਉਹਦੇ ਨਾਲ ਤਾਂ ਕੋਈ ਚੱਕਰ ਨਾ। ਸਾਡੇ ਆਪਣੇ ਸੁੱਚਾਂ ਵੀ ਆਮ ਸਪਾਰਕ ਮਾਰਦੇ ਮਾੜਾ ਮੋਟਾ ਵੀ, ਤਾਂ ਕਹਿਣਾ ਤਿੰਨੇ ਵੋਲਟਾਂ 'ਚ ਲਾਈਟ ਚੈੱਕ ਕਰੀ ਤੀ, ਐਂ ਪਤਾ ਜੀ ਵੀ ਕਿਤੇ ਕੇਬਲ 'ਚ ਨਾ ਕੋਈ ਪ੍ਰੋਬਲਮ ਹੋਵੇ।
ਇਹ ਸਟੈਪ ਚੋਂ ਅਰਥ ਕੱਢ ਦੋ ਮਾੜੀ, ਦੇਖ ਕੇ ਕਿਤੇ ਅੜਿੱਕਾ ਲਾਵੇ।
ਕੱਲ੍ਹ ਜੀ ਅਸੀਂ ਆ ਕੇ ਗਏ ਸੀ, ਉਹਦੇ ਖੁਦ ਟੀਮ ਵੀ ਆਈ ਹੋਈ ਤੇ ਦੋ ਮੁੰਡੇ ਆਏ ਨੇ, ਉਹਨਾਂ ਨੇ ਫਿਊਜ਼ ਵੀ ਲਾਇਆ HD ਦਾ, ਸੁੱਚ ਵੀ ਦੇਖੀ ਆ, ਤੇ ਉਹ ਇਹ ਹੋ ਸਕਦਾ ਵੀ ਕੇਬਲ 'ਚ ਨਾ ਕੋਈ ਡਾਊਟ ਹੋਵੇ, ਇਹ ਬਹੁਤ ਤੁਹਾਨੂੰ ਮੈਂ ਚਲੋ ਹੁਣ ਚੱਲਦੀ ਹੈ ਲਾਈਟ ਲਾਈਨ। ਚਲੋ ਕੋਈ ਗੱਲ ਨਹੀਂ, ਅਸੀਂ ਆਹ ਲੱਡਾ AP feeder ਇੱਧਰ ਫਾਲਟ ਆ, ਇਹ ਚਲਾ ਕੇ ਆਉਣੇ ਜੀ। ਕੋਈ ਗੱਲ ਲਾ ਉੱਤੋਂ insulator ਪਾੜ ਕੇ ਉਧਰ ਉਹ ਗਏ ਹੋਏ ਟੂਬ ਵਾਲੇ ਕਿੰਨੀ ਲੱਡੇ ਕਿੰਨੀ। ਹਾਂ ਫਿਰ ਆ ਕੋਈ ਨਹੀਂ, ਫਿਰ ਤੁਹਾਨੂੰ ਫੋਨ ਕਰਾਂਗੇ, ਫਿਰ ਕੋਈ ਨਹੀਂ ਆ ਕੇ ਦੇਖ ਲਓ। ਠੀਕ ਹੈ।
ਉਹਨੂੰ ਕਹਿ ਦੇ ਯਾਰ ਤੂੰ, ਕਹਿ ਇਲੈਕਟ੍ਰੀਸ਼ਨ ਚੈੱਕ ਕਰਾਉਂਦਾ, ਕੇਬਲ ਚੈੱਕ ਕਰਾਓ ਜੀ।
ਹਾਂ, ਕਹਿੰਦਾ ਕੇਬਲ।